ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਣਾ ਦੇ ਵੱਲੋਂ ਅੱਜ ਗੋਇੰਦਵਾਲ ਸਾਹਿਬ ਦੇ ਵਿੱਚ ਗੁਰੂ ਅਮਰਦਾਸ ਜੀ ਥਰਮਲ ਪਲਾਂਟ ਲੋਕਾਂ ਦੇ ਸਮਰਪਿਤ ਕਰ ਦਿੱਤਾ ਗਿਆ। ਵੱਡਾ ਪ੍ਰੋਗਰਾਮ ਅੱਜ ਕੀਤਾ ਸੀਗਾ। ਤਾਂ ਮੇਰੇ ਨਾਲ ਜਨਰਲ ਸਕੱਤਰ ਜਗਰੂਪ ਸਿੰਘ ਸੇਖਵਾਂ ਜੀ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਸੇਖਵਾਂ ਸਾਹਿਬ, ਅੱਜ ਲੋਕਾਂ ਦੇ ਸਮਰਪਿਤ ਕਰ ਦਿੱਤਾ ਗਿਆ ਥਰਮਲ ਪਲਾਂਟ, ਲੋਕਾਂ ਨੂੰ ਫਾਇਦਾ ਕੀ ਹੋਏਗਾ ਇਹਦਾ?
ਅ, ਪਹਿਲੋਂ ਤੇ ਤੁਹਾਡਾ ਧੰਨਵਾਦ ਜੀ। ਇਹ- ਇਹਦਾ ਜੀ ਬਹੁਤ ਵੱਡਾ ਫਾਇਦਾ ਹੋਣਾ। ਅੱਜ ਜਿਸ ਤਰ੍ਹਾਂ ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਦੱਸ ਕੇ ਗਏ ਨੇ ਕਿ ਜਿਹੜੀ ਬਿਜਲੀ ਆ ਨੱਬੇ ਪਰਸੈਂਟ ਤੇ ਵੈਸੇ ਹੀ ਘਰਾਂ 'ਚ ਲੋਕਾਂ ਨੂੰ ਫ੍ਰੀ ਮਿਲ ਰਹੀ ਆ, ਇਹਦੇ ਨਾਲ ਬਿਜਲੀ ਜਿਹੜੀ ਆ ਹੋਰ ਵੀ ਜਿਹੜੀ ਕਮਰਸ਼ੀਅਲ ਬਿਜਲੀ ਆ ਜਾਂ ਜਿਹੜੀ ਦੁਕਾਨਦਾਰ ਬਿਜਲੀ ਵਰਤ ਰਹੇ ਆ, ਉਹਦੇ ਵਿੱਚ ਵੀ ਜਿਹੜਾ ਵਾ ਰੇਟਾਂ ਦੇ ਵਿੱਚ ਕਾਫੀ ਜਿਹੜਾ ਵਾ ਉਹ ਸਸਤੀ ਹੋਏਗੀ ਔਰ ਆਮ ਲੋਕਾਂ ਨੂੰ ਜਿਹੜਾ ਵਾ ਇਹਦਾ ਬੜਾ ਵੱਡਾ ਬੈਨੀਫਿਟ ਮਿਲੇਗਾ।
ਹੂੰ ਜਿਵੇਂ ਨਵਜੋਤ ਸਿੰਘ ਸਿੱਧੂ ਹੁਣਾਂ ਦਾ ਬਿਆਨ ਆਉਂਦਾ, ਕਹਿੰਦੇ ਨੇ ਕਿ ਸਰਕਾਰ ਨੇ ਚਿੱਟਾ ਹਾਥੀ ਕਹਿੰਦੇ ਲਿਆ ਕੇ ਖੜਾ ਕਰਤਾ, ਪੰਜ ਸੱਤ ਹਜ਼ਾਰ ਕਰੋੜ ਦਾ ਕਰਜ਼ਾ ਸੀਗਾ, ਕਹਿੰਦੇ ਉਹ ਕੌਣ ਦੇਗਾ?
ਨਹੀਂ ਵੇਖੋ, ਸਿੱਧੂ ਸਾਹਿਬ ਨੇ ਜੋ ਗੱਲ ਕਹੀ ਆ ਉਹਦੇ 'ਚ ਕੋਈ ਤੱਥ ਹੀ ਹੈ ਨਹੀਂ ਗੇ। ਅੱਜ ਮਾਨ ਸਾਹਿਬ ਨੇ ਸਟੇਜ ਤੋਂ ਕਲੀਅਰ ਕੱਟ ਗੱਲ ਦੱਸੀ ਆ ਵਿਦ ਫੈਕਟਸ ਐਂਡ ਫਿਗਰਸ ਕਿ ਅਸੀਂ ਕਿੰਨਾ ਸਸਤਾ ਜਿਹੜਾ ਵਾ ਉਹ ਖਰੀਦਿਆ ਵਾ ਔਰ ਇਹਦੇ ਨਾਲ ਕਿੰਨਾ ਵੱਡਾ ਫਾਇਦਾ ਪੰਜਾਬ ਦਾ ਕੀਤਾ ਔਰ ਸਾਲਾਨਾ ਹੀ ਅਰਬਾਂ ਕਰੋੜਾਂ ਰੁਪਏ ਜਿਹੜੇ ਆ ਪੰਜਾਬ ਸਰਕਾਰ ਨੂੰ ਇਹਦੇ ਇਹਦਾ ਮੁਨਾਫਾ ਹੋਣਾ ਵਾ, ਕਿਉਂਕਿ ਚੱਲਦਾ ਪਲਾਂਟ ਲਿਆ। ਔਰ ਜਿਹੜਾ ਰਾਅ ਮਟੀਰੀਅਲ, ਵੱਡੀ ਗੱਲ ਹੁੰਦੀ ਹੈ ਕਿ ਜਦੋਂ ਕੋਈ ਚੀਜ਼ ਸ਼ੁਰੂ ਕਰਨੀ ਆ ਔਰ ਜਿਹੜਾ ਇਹਦਾ ਰਾਅ ਮਟੀਰੀਅਲ ਆ ਉਹ ਪੰਜਾਬ ਦੀ ਆਪਣੀ ਖਾਣ ਆ, ਜਿਹਦੇ ਨਾਲ ਰਾਅ ਮਟੀਰੀਅਲ ਸਸਤਾ ਮਿਲੂਗਾ ਔਰ ਪ੍ਰੋਡਕਸ਼ਨ ਜਿਹੜੀ ਹੈ ਇੱਥੇ ਹੋਰ ਵਧੂਗੀ। ਔਰ ਜਿਹੜਾ ਉਹ ਕੋਲਾ ਵੀ ਅੱਜ ਮਾਨ ਸਾਹਿਬ ਨੇ ਦੱਸਿਆ ਕਿ ਜਿਹੜਾ ਕੋਲਾ ਵਾ ਉਹਦੀ ਜਿਹੜੀ ਕੁਆਲਿਟੀ ਆ ਉਹ ਵੀ ਪਹਿਲੋਂ ਜਿਹੜਾ ਇੱਥੇ ਕੋਲਾ ਵਰਤ ਰਹੇ ਉਹਦੇ ਨਾਲੋਂ ਕਈ ਗੁਣਾ ਚੰਗੀ ਆ, ਜਿਹਦੇ ਨਾਲ ਇਹਦੀ ਲਾਈਫ ਜਿਹੜੀ ਆ ਪੱਚੀ ਸਾਲ ਤੋਂ ਵੱਧ ਕੇ ਚਾਲੀ ਸਾਲ ਤੱਕ ਇਸ ਥਰਮਲ ਪਲਾਂਟ ਦੀ ਹੋ ਜਾਏਗੀ।
ਬਿਜਲੀ ਸਮਝੌਤੇ ਨੂੰ ਲੈ ਕੇ ਜਦੋਂ ਵੀ ਗੱਲ ਹੁੰਦੀ ਸੀਗੀ ਤਾਂ ਓਪੋਜੀਸ਼ਨ ਪਾਰਟੀ ਸਵਾਲ ਖੜੇ ਕਰਦੀ ਸੀ, ਕਹਿੰਦੀ ਸੀਗੀ ਸਾਨੂੰ ਇਹ ਬਿਜਲੀ ਸਸਤੀ ਮਿਲਦੀ ਹੈ ਪ੍ਰਾਈਵੇਟ, ਤਾਂ ਕਰਕੇ ਸਰਕਾਰੀ ਥਰਮਲ ਪਲਾਂਟ ਜਿਹੜੇ ਨੇ ਬੰਦ ਕਰਨੇ ਪਏ ਨੇ। ਇਹਦੇ 'ਚ ਸੱਚਾਈ ਕਿੰਨੀ ਕੁ ਹੈ?
ਨਹੀਂ, ਸਸਤੀ ਲੋਕਾਂ ਨੂੰ ਤਾਂ ਨਹੀਂ ਮਿਲਦੀ, ਇਹਨਾਂ ਦੀ ਹਿੱਸਾ ਪੱਤੀ ਜ਼ਰੂਰ ਵਿੱਚ ਚੰਗੀ ਮਿਲਦੀ। ਸੋ ਇਹਦੇ ਕਰਕੇ ਹੀ ਇਹਨਾਂ ਨੇ ਇਹ ਪ੍ਰਾਈਵੇਟ ਥਰਮਲ ਪਲਾਂਟਾਂ ਨਾਲ ਆਪਣੀ ਪੱਤੀ ਰੱਖ ਕੇ ਤੇ ਇਹ ਪ੍ਰੋਜੈਕਟ ਇਹ ਜਿਹੜੇ ਕੀਤੇ ਗਏ ਸੀ ਸਮਝੌਤੇ। ਪਰ ਹੁਣ ਜਿਹੜਾ ਵਾ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਇੱਕ ਇਮਾਨਦਾਰ ਲੋਕਾਂ ਦੀ ਪਾਰਟੀ ਆ ਔਰ ਇਹਦੇ 'ਚ ਕੋਈ ਹਿੱਸਾ ਪੱਤੀ ਨਹੀਂ ਰੱਖੀ ਗਈ। ਔਰ ਮਾਨ ਸਾਹਿਬ ਨੇ ਜਿੱਦਾਂ ਅੱਜ ਦੱਸਿਆ ਕਿ ਅਸੀਂ ਇੱਕ ਇੱਕ ਪੈਸੇ ਲਈ ਲੜਾਈ ਲੜੀ ਆ ਕਿ ਘੱਟੋ ਘੱਟ ਜਿੱਦਾਂ ਬੰਦਾ ਆਪਣੇ ਘਰੋਂ ਕੋਈ ਸਮਾਨ ਲੈਣ ਜਾਂਦਾ ਵਾ ਉਹਦੇ ਹਿਸਾਬ ਨਾਲ ਘੱਟੋ ਘੱਟ ਮੁੱਲ 'ਚ ਜਿਹੜਾ ਵਾ ਇਹ ਥਰਮਲ ਪਲਾਂਟ ਖਰੀਦਿਆ ਵਾ ਔਰ ਇਹਦੇ ਨਾਲ ਬਹੁਤ ਵੱਡਾ ਫਾਇਦਾ ਪੰਜਾਬ ਨੂੰ ਹੋਇਆ।
ਆਹ ਦੋ ਦਿਨ ਦੇ ਵਿੱਚ ਦੋ ਜਿਹੜੀਆਂ ਨੇ ਚੀਜ਼ਾਂ ਲੋਕਾਂ ਨੂੰ ਸਮਰਪਿਤ ਕੀਤੀਆਂ ਗਈਆਂ ਨੇ। ਕੱਲ ਘਰ ਘਰ ਰਾਸ਼ਨ ਵਾਲੀ ਸੀਗੀ, ਅੱਜ ਥਰਮਲ ਪਲਾਂਟ। ਅੱਗੇ ਲੋਕ ਸਭਾ ਚੋਣਾਂ ਵੀ ਆ ਰਹੀ ਹੈ, ਤੇਰਾਂ ਜ਼ੀਰੋ ਦਾ ਨਾਰਾ ਭਗਵੰਤ ਮਾਨ ਹੁਣੀ ਦੇ ਗਏ ਨੇ, ਹਾਲਾਤ ਸਥਿਤੀ ਕੀ ਨਜ਼ਰ ਆ ਰਹੀ ਹੈ?
ਇਹ ਵੇਖੋ, ਪੰਜਾਬ 'ਚ ਜਿਸ ਤਰ੍ਹਾਂ ਦੇ ਰਾਜਨੀਤਿਕ ਹਾਲਾਤ ਨੇ ਕਿ ਮਾਨ ਸਰਕਾਰ ਰੋਜ਼ ਇੱਕ ਨਵੀਂ ਘੋਸ਼ਣਾ ਕਰ ਰਹੀ ਹੈ। ਹੁਣ ਕੱਲ੍ਹ ਵਾਲੀ ਵੀ ਵੇਖੋ ਕਿ ਘਰ ਘਰ ਰਾਸ਼ਨ ਸਕੀਮ, ਕਦੀ ਇਤਿਹਾਸ 'ਚ ਦੇਖਿਆ ਕਿ ਮੁੱਖ ਮੰਤਰੀ ਆਪ, ਦੋ ਮੁੱਖ ਮੰਤਰੀ ਰਾਸ਼ਨ ਫੜ ਕੇ ਲੋਕਾਂ ਨੂੰ ਘਰਾਂ 'ਚ ਜਾ ਕੇ ਦੇ ਕੇ ਆਏ ਆ। ਔਰ ਇੱਕ ਬੜਾ ਅੱਛਾ ਮੈਸੇਜ ਆ ਕਿ ਗਰੀਬ ਲੋਕਾਂ ਨੂੰ ਇਹ ਸਰਕਾਰ ਜਿਹੜੀ ਆ ਇਹ ਗਰੀਬ ਲੋਕਾਂ ਦੀ ਸਰਕਾਰ ਆ ਔਰ ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇ ਰਹੀ ਆ। ਔਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਕੋਲ ਮੁੱਦਾ ਹੀ ਨਹੀਂ ਕੋਈ ਰਹਿ ਗਿਆ।
ਜਿਸ ਤਰ੍ਹਾਂ ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਆ, ਤੇ ਉਹਦੇ ਪਰਿਵਾਰ ਬਚਾਊ ਯਾਤਰਾ ਉਹਨਾਂ ਕੱਢੀ ਆ। ਜਿਸ ਤਰ੍ਹਾਂ ਮਾਨ ਸਾਹਿਬ ਨੇ ਦੱਸਿਆ ਕਿ ਆਪਣੀ ਜਿਹੜੀ ਸਿਆਸੀ ਜ਼ਮੀਨ ਖਿਸਕ ਗਈ ਆ, ਉਹਨੂੰ ਬਚਾਉਣ ਲਈ ਤੁਰੇ ਫਿਰਦੇ ਆ। ਪੰਜਾਬ ਨਾਲ ਇਹਨਾਂ ਲੋਕਾਂ ਨੂੰ ਕੋਈ ਸਰੋਕਾਰ ਨਹੀਂ, ਕਿਉਂਕਿ ਲੰਬਾ ਸਮਾਂ ਇਹਨਾਂ ਘਰਾਣਿਆਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ ਔਰ ਅੱਜ ਜੋ ਪੰਜਾਬ ਦੇ ਮੌਜੂਦਾ ਹਾਲਾਤ ਬਣੇ ਨੇ, ਇਹ ਘਰਾਣੇ ਹੀ ਉਹਨਾਂ ਹਾਲਾਤਾਂ ਲਈ ਜ਼ਿੰਮੇਵਾਰ ਨੇ। ਸੋ ਹੁਣ ਇਹਨਾਂ ਨੂੰ ਪੰਜਾਬ 'ਚ ਜਾ ਕੇ ਪੰਜਾਬ ਬਚਾਊ ਯਾਤਰਾ ਕੱਢਣ ਦਾ ਜਿਹੜਾ ਵਾ ਕੋਈ ਇਹਨਾਂ ਨੂੰ ਮਤਲਬ ਇਹਨਾਂ ਦਾ ਬਣਦਾ ਹੱਕ ਨਹੀਂ ਬਣਦਾ। ਇਹ ਤਾਂ ਕੋਈ ਨਵਾਂ ਬੰਦਾ ਕੋਈ ਗੱਲ ਕਰੇ ਤੇ ਫਿਰ ਉਹਦੀ ਤੇ ਪ੍ਰਵਾਨ ਕਰ ਲਈਏ, ਜਿੰਨਾ ਪਹਿਲਾਂ ਰਾਜ ਭਾਗ ਸਾਰਾ ਕੁਝ ਕਰ ਲਿਆ ਉਹਨਾਂ ਦਾ ਤੇ ਲੋਕਾਂ ਵੈਸੇ ਹੀ ਪ੍ਰਵਾਨ ਨਹੀਂ ਕਰਨਾ।
ਹੂੰ ਸੇਖਵਾਂ ਸਾਹਿਬ ਕਹਿੰਦੇ ਨਹੁੰ ਮਾਸ ਦਾ ਰਿਸ਼ਤਾ ਦੁਬਾਰਾ ਤੋਂ ਇਕੱਠਾ ਹੋ ਰਿਹਾ, ਜੇਕਰ ਇਹ ਇਕਜੁੱਟ ਹੁੰਦੇ ਨੇ ਤਾਂ ਇਹਦਾ ਅਸਰ ਪਏਗਾ ਸਿਆਸਤ 'ਚ?
ਤੇ ਵੇਖੋ, ਬੀਜੇਪੀ ਪੰਜਾਬ 'ਚ ਜ਼ੀਰੋ ਹੀ ਆ, ਇੱਥੇ ਕੋਈ ਪੁੱਛਦਾ ਹੀ ਨਹੀਂ ਉਹਨਾਂ ਨੂੰ। ਜ਼ੀਰੋ ਨਾਲ ਜ਼ੀਰੋ ਐਡ ਕਰ ਲਓ, ਜਿੰਨੀਆਂ ਮਰਜ਼ੀ ਜ਼ੀਰੋ ਐਡ ਕਰ ਲਓ, ਐਂਡ ਰਿਜ਼ਲਟ ਫੇਰ ਜ਼ੀਰੋ ਆਉਣਾ। ਸੋ ਬਾਦਲ ਦਲ ਅਕਾਲੀ ਦਲ ਤਾਂ ਹੈ ਨਹੀਂ, ਇਹ ਬਾਦਲ ਦਲ ਆ ਪਰਿਵਾਰ ਦੀ ਪਾਰਟੀ ਆ। ਅਕਾਲੀ ਦਲ ਹੀ ਜਿਹੜੇ ਥੰਮ ਸੀ ਉਹ ਤੇ ਅੱਡ ਹੋ ਗਏ, ਉਹ ਤੇ ਖਤਮ ਹੋ ਗਿਆ ਕੰਮ। ਹੁਣ ਤੇ ਜ਼ੀਰੋ ਪਲੱਸ ਜ਼ੀਰੋ ਪਲੱਸ ਜ਼ੀਰੋ ਜਿੰਨੇ ਮਰਜ਼ੀ ਕਰ ਲਓ, ਐਂਡ ਰਿਜ਼ਲਟ ਫੇਰ ਜ਼ੀਰੋ ਆਉਣਾ।
ਹੂੰ ਠੀਕ ਹੈ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਜਗਰੂਪ ਸੇਖਵਾਂ ਨੇ ਜਿਹੜੇ ਅੱਜ ਗੋਇੰਦਵਾਲ ਸਾਹਿਬ ਦੇ ਵਿੱਚ ਪਹੁੰਚੇ ਹੋਏ ਸੀਗੇ, ਤਾਂ ਓਪੋਜੀਸ਼ਨ ਪਾਰਟੀ ਦੇ ਉੱਪਰ ਜਿੱਥੇ ਵੱਡੇ ਹਮਲੇ ਕੀਤੇ ਨੇ ਤਾਂ ਉੱਥੇ ਹੀ ਥਰਮਲ ਪਲਾਂਟ ਨੂੰ ਲੈ ਕੇ ਕਿਹਾ ਕਿ ਕਰੋੜਾਂ ਰੁਪਇਆ ਸਰਕਾਰ ਦੇ ਵੱਲੋਂ ਬਚਾਇਆ ਗਿਆ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਗੋਇੰਦਵਾਲ।